ਇੱਕ ਸਾਨੂੰ ਥਾਣਾ ਥਰਮਲ ਵਿਖੇ ਇਹ ਇਤਲਾਹ ਮਿਲੀ ਸੀ ਜਿੱਥੇ ਕੰਪਲੇਨੈਂਟ ਮੰਗਲ ਸਿੰਘ ਸੀਗਾ ਜੋ ਕਿ ਇੱਕ ਝੁੱਗੀ ਆ ਉਹਦੇ ਵਿੱਚ ਉਹ ਮੂਫਲੀਆਂ ਤੇ ਆਪਣਾ ਹੋਰ ਰੋਡੀਆਂ ਵਗੈਰਾ ਇਦਾਂ ਦੀਆਂ ਚੀਜ਼ਾਂ ਵੇਚਦਾ ਸੀਗਾ ਜਿਸ ਨੇ ਸਾਨੂੰ ਇਤਲਾਹ ਦਿੱਤੀ ਕਿ ਉਹ ਰਾਤ ਨੂੰ ਆਪਣੇ ਜੋ ਉਸ ਸਮੇਂ ਝੁੱਗੀ ਦੇ ਵਿੱਚ ਸੀਗਾ ਤਾਂ ਕੁਝ ਅਣਪਛਾਤੇ ਨੌਜਵਾਨ ਆਏ ਉਹਨਾਂ ਨੇ ਉਸ ਨੂੰ ਉਠਾਇਆ ਤੇ ਇੱਕ ਮੂਫਲੀ ਖਰੀਦਣ ਦੇ ਬਹਾਨੇ ਉਸ ਤੋਂ ਬਾਅਦ ਉਸ ਨਾਲ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਕੇ ਉਸਦੇ ਜੇਥੋਂ ਪੈਸੇ ਵੀ ਖੋ ਕੇ ਲੈ ਗਏ ਤੇ ਹੋਰ ਵੀ ਕੋਈ ਜਿਹੜੇ ਕਾਗਜ਼ ਸੀਗੇ ਉਹ ਵੀ ਖੋ ਕੇ ਲੈ ਗਏ ਸੀ ਉਸ ਵਕਤ ਉਸਨੇ ਸਾਨੂੰ ਜਦ ਤੱਕ ਕੰਪਲੇਨ ਨੂੰ ਦੱਸਿਆ ਗਿਆ ਸੀ ਉਸ ਕੋਲ ਕਾਰ ਦਾ ਨੰਬਰ ਪੂਰਾ ਨਹੀਂ ਪੜ ਪਾਇਆ ਸੀ ਉਸਨੇ ਸਾਨੂੰ ਜਿਹੜਾ ਨੰਬਰ ਦੱਸਿਆ ਸੀ ਜਿਸ ਤੇ ਅਸੀਂ ਇਨਫੋਰਮੇਸ਼ਨ ਮਿਲਦੇ ਸੀ ਤਰ੍ਹਾਂ 18 ਥਰਮਲ ਵਿਖੇ ਮੁਕੱਦਮਾ ਦਰਜ ਕੀਤਾ ਮੁਗੰਦਮਾ ਦਰਜ ਕਰਨ ਤੋਂ ਪਹਿਲਾਂ ਤਾਂ ਅਸੀਂ ਇਸ ਤੇ ਵੱਖ-ਵੱਖ ਟੀਮਾਂ ਬਣਾਈਆਂ ਜਿੱਦਾਂ ਕਿ ਆਪਣੇ ਸਬ ਇੰਸਪੈਕਟਰ ਮਰਦਸ਼ਮ ਸਿੰਘ ਹੈ ਇਹਨੇ ਸੁਪਰਵੀਜ਼ਨ ਦੇ ਇੱਕ ਟੀਮ ਬਣੀ ਇੰਸਪੈਕਟਰ ਕੁਲਦੀਪ ਸੀਆਈਏ ਜਾਂ ਦੋਨੇ ਟੀਮ ਬਣੀ ਤੇ ਇਹ ਟੀਮਾਂ ਦੋਨੋਂ ਟੀਮਾਂ ਨੇ ਵਧੀਆ ਕੰਮ ਕੀਤਾ ਤੇ ਬੜਾ ਟੈਕਨੀਕਲ ਤਰੀਕੇ ਨਾਲ ਅਸੀਂ ਇਸ ਕੇਸ ਨੂੰ ਹੈਂਡਲ ਕੀਤਾ ਤੇ ਜਦੋਂ ਅਲਟੀਮੇਟਲੀ ਟੈਕਨੀਕਲ ਤੇ ਹੋਰ ਹਿਊਮਨ ਇੰਟੈਲੀਜੈਂਸ ਨਾਲ ਸਾਡੀਆਂ ਜਿਹੜੀਆਂ ਟੀਮਾਂ ਨੇ ਇਹਨਾਂ ਨੇ ਜਿਹੜੇ ਦੋਸ਼ੀ ਆਇਡੈਂਟੀਫਾਈ ਵੀ ਕਰਨੇ ਤੇ ਜਿਹੜੇ ਹੁਣੇ ਪੰਜ ਦੋਸ਼ੀ ਸੀਗੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗੇ ਪੰਜੇ ਦੋਸ਼ੀ ਜਿਹੜੇ ਹੈਗੇ ਨੇ ਅਸੀਂ ਗ੍ਰਿਫਤਾਰ ਕਰ ਲਏ ਨੇ ਜੀ ਇਹਨਾਂ ਦੇ ਨਾਮ ਸੁਖਦੀਪ ਸਿੰਘ ਉਰਫ ਸੰਦੀਪ ਹੈਗਾ ਜੀ ਲਖਵਿੰਦਰ ਸਿੰਘ ਉਰਫ ਲੱਖੀ ਜੀ ਸੁਖਵੰਦਰ ਪੁੱਤਰ ਲਖਮੀਰ ਸਿੰਘ ਜੀ ਅਜੀਤ ਕੁਮਾਰ ਪੁੱਤਰ ਬੁੱਧ ਸਿੰਘ ਅਤੇ ਲਵਦੀਪ ਸਿੰਘ ਪੁੱਤਰ ਲਸ਼ਮਨ ਸਿੰਘ ਹੈ ਜੀ ਇਹ ਸਰ ਕੀ ਕੰਮ ਕੀ ਕਰਦੇ ਨੇ ਜੀ ਇਹ ਜਿਹੜੀ ਮੁੱਢਲੀ ਹਜੇ ਤੱਕ ਸਾਡੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈਗਾ ਇਹਨਾਂ ਦੇ ਵਿੱਚੋਂ ਕੁਝ ਜਾਣੇ ਜਿਹੜੇ ਹੈਗੇ ਉਹ ਕੋਈ ਜਮਟੋ ਵਗੈਰਾ ਦਾ ਕੰਮ ਕਰਦੇ ਆ ਤੇ ਹਜੇ ਪ੍ਰੀਲੀਮਿਨਰੀ ਤੌਰ ਤੇ ਵੀ ਪਤਾ ਲੱਗਿਆ ਹੈਗਾ ਕਿ ਉਹ ਇੱਕ ਅੰਦਾਜ਼ਾ ਜਾਣਾ ਇਹਨਾਂ ਚੋਂ ਕੋਈ ਬੈਂਕ ਦਾ ਲੋਨ ਵਗੈਰਾ ਵੀ ਕਰਦਾ ਸੀ ਕਿਉਂਕਿ ਜਦੋਂ ਅਸੀਂ ਇਸ ਮੁਕਦਮੇ ਨੂੰ ਟੈਕਨੀਕਲ ਤਰੀਕੇ ਨਾਲ ਅਸੀਂ ਅੱਗੇ ਵਧੇ ਸੀਗੇ ਤਾਂ ਜਿਹੜਾ ਮੋਬਾਈਲ ਫੋਨ ਵਗੈਰਾ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੁਝ ਇਹਨਾਂ ਨੇ ਕਿਸੇ ਖਾਤੇ ਦੇ ਵਿੱਚ ਪੈਸੇ ਟਰਾਂਸਫਰ ਕੀਤੇ ਸੀਗੇ ਤੇ ਉਹ ਆਊਟ ਆਫ ਸਟੇਟ ਦਾ ਕੋਈ ਖਾਤਾ ਸਰਵਦਾ ਕੋਈ ਜਾਣਕਾਰੀ ਮਿਲੀ ਸੀਗੀ ਤਾਂ ਉਹ ਸਾਨੂੰ ਇਹ ਸ਼ੱਕ ਹੈਗਾ ਕਿ ਜਿਹ ਉਹਦਾ ਇਹ ਕੰਮ ਹੋ ਸਕਦਾ ਜਿਸ ਤੇ ਸਾਰਾ ਅਸੀਂ ਇਹ ਹਰੇਕ ਤਰੀਕੇ ਨਾਲ ਇਸ ਤੇ ਕਾਰਵਾਈ ਕਰਦੇ ਹੋਏ ਤੇ ਜਿਹੜੇ ਪੰਜੇ ਦੋਸ਼ੀ ਅਸੀਂ ਇਹ ਗ੍ਰਿਫਤਾਰ ਕਰ ਲਏ ਨੇ ਜੀ ਤੇ ਜਿਹੜੀ ਇਸ ਵਾਰਦਾਤ ਵਿੱਚ ਵਰਤੀ ਹੋਈ ਕਾਰ ਸੀਗੀ ਉਹ ਵੀ ਅਸੀਂ ਰਿਕਵਰ ਕਰ ਲਈ ਹੈ ਮੋਬਾਈਲ ਪੜੀਂਦਾ ਕੋਲ ਵੀ ਹਾਂਜੀ ਜਿਹੜੋ ਹੁਣ ਹਜੇ ਸਾਨੂੰ ਇਹਨਾਂ ਤੋਂ ਹਜੇ ਚਾਰ ਕੁਝ ਮੋਬਾਈਲ ਸਾਨੂੰ ਬਰਾਉਂਡ ਹੋਏ ਨੇ ਜਿਹੜੇ ਇਹਨਾਂ ਨੇ ਵੱਖ-ਵੱਖ ਜਗ੍ਹਾਾਂ ਤੋਂ ਖੋਹ ਕੀਤੇ ਨੇ ਤੇ ਜਿਹੜੀ ਇਹ ਮੁੱਢਲੇ ਤੌਰ ਤੇ ਸਾਨੂੰ ਹਜੇ ਇਹਨਾਂ ਦੀ ਪੁੱਛ ਗੇਸ ਤੋਂ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਇਹ ਇਸੇ ਤਰੀਕੇ ਦੀਆਂ ਵਰਦਾਤਾਂ ਨੂੰ ਅੰਜਾਮ ਬੰਦੇ ਸੀ ਇਹਨਾਂ ਦਾ ਮਾਡਲ ਆਪਰੇਟਿਵ ਵੀ ਇਹੀ ਸੀਗਾ ਕਿ ਇਹ ਰਾਤ ਰਾਤ ਵੇਲੇ ਜਾਂ ਅਰਲੀ ਮਾਰਨਿੰਗ ਇਹ ਕੀ ਕਰਦੇ ਹੁੰਦੇ ਸੀ ਜਿੱਦਾਂ ਕੋਈ ਸਬਜ਼ੀ ਵਾਲੇ ਹੈਗੇ ਨੇ ਜਾਂ ਵੀ ਹੋਰ ਮੰਡੀ ਜਾ ਰਿਹਾ ਹੈਗਾ ਉਹਨਾਂ ਨੂੰ ਇਹ ਜਨਰਲੀ ਟਾਰਗੇਟ ਕਰਦੇ ਸੀਗੇ ਤਾਂ ਮੁੱਢਲੇ ਤੌਰ ਤੇ ਇਹਨਾਂ ਨੇ ਮੰਨਿਆ ਹੈਗਾ ਵੀ ਇਹਨਾਂ ਨੇ हो ਗਿਆ थाना थर्मल एरिया ਦੇ ਵਿੱਚ ਹੋ ਗਿਆ ਤੇ ਉਧਰ ਰਾਮਪੁਰੇ ਏਰੀਆ ਦੇ ਵਿੱਚ ਵੀ ਕੁਝ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈਗਾ ਅਸੀਂ ਇਸ ਲੜਾਈ ਦਾ ਤਫ਼ਤੀਸ਼ ਕਰ ਰਹੇ ਹਾਂ ਜੀ ਜਦੋਂ ਸਾਡੀ ਇਹ ਤਫ਼ਤੀਸ਼ ਮੁਕੰਮਲ ਹੋ ਜਾਂਦੀ ਹੈ ਅਸੀਂ ਨਾਲ ਦੇ ਨਾਲ ਜਿਹੜੇ ਸਬੰਧਤ ਥਾਣੇ ਹੈਗੇ ਨੇ ਉੱਥੇ ਵੀ ਅਸੀਂ ਉਹਨਾਂ ਨੂੰ ਇਨਟੀਮੀਟ ਕਰ ਦਤਾ ਹੈਗਾ ਤਾਂ ਜੋ ਵੀ ਆਪਣੀ ਅਗਲੀ ਕਾਰਵਾਈਆਂ ਉਹਨਾਂ ਨੇ ਆ ਸਕਣ ਸਰ ਰਿਪੋਰਟ ਲੱਗੇ ਸੀ ਨਾ ਹਾਂਜੀ ਹਾਂਜੀ ਉੱਥੋਂ ਕੋਈ ਸਮਾਨ ਲੈ ਕੇ ਸੀਗੇ ਜੀ ਉਹਦੇ ਕੁਝ ਪੈਸੇ ਲੈ ਕੇ ਸੀ ਕੋਈ ਹੋਰ ਏਦਾਂ ਦਾ ਸਮਾਨ ਸੀਗਾ ਜੀ ਜਿਹੜਾ ਉੱਥੋਂ ਉਹਨਾਂ ਦੀ ਕੁੱਟਮਾਰ ਕਰਕੇ ਉਹ ਕੋ ਕਰਕੇ ਲੈ ਕੇ ਸੀਗੇ ਹੁਣ ਅਸੀਂ ਇਹਨਾਂ ਦੀ ਜਦੋਂ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਹੈਗਾ ਅਸੀਂ ਇਹਨ ਨੇ ਕੋਈ ਉਹ ਉਹ ਸਭ ਕੁਝ ਯਾਰ ਯੂਜ਼ ਕੀਤਾ ਸੀ ਜਾਂ ਹੋਰ ਚੀਜ਼ਾਂ ਸੀ ਅਸੀਂ ਉਹ ਕਵਰ ਕਰਾਂਗੇ ਮੂਫਲੀ ਜਿਹੜੀ ਕੀਤੀ ਹੈ ਬੇਸਿਕਲੀ ਹਾਂਜੀ ਜੋ ਐਸ ਪਰ ਇਨੀਸ਼ੀਅਲੀ ਕੰਪਲੇਂਟ ਦੱਸਣ ਬਤਾਵਤ ਤੇਹੀ ਸੀ ਕਿ ਐਕਚੁਅਲੀ ਉਹ ਆਏ ਉਹਨਾਂ ਨੇ ਕਿਹਾ ਯਸ ਤੇ ਮੂਫਲੀ ਲੈਣੀ ਆ ਰਿਓੜੀਆਂ ਲੈਣੀਆਂ ਹੋਰ ਲੈਣੀਆਂ ਜਦੋਂ ਉਹਨਾਂ ਨੇ ਸਮਾਨ ਦਿੱਤਾ ਤੇ ਇੰਨੇ ਚੀਜ਼ ਜਿਹੜੇ ਨਾਲ ਦੇ ਸਾਥੀਆਂ ਦੀ ਕੁੱਟਮਾਰ ਕੀਤੀ ਜੋ ਵੀ ਸਮਾਨ ਸੀ ਉਹ ਵੀ ਲੈ ਗਏ ਤੇ ਫੋਨ ਵੀ ਲੈ ਗਏ ਪੈਸੇ ਵੀ ਲੈ ਗਏ ਇਦਾਂ ਦੀ ਕੰਪਲੇਂਟ ਹੈ ਨਾ ਮਾਮੇ ਦੱਸੋ ਜੀ ਅਸੀਂ ਇਹਨਾਂ ਨੂੰ ਪ੍ਰੀਮੀਅਰ ਲਈ ਹਜੇ ਤੱਕ ਇਦਾਂ ਦਾ ਕੋਈ ਸਾਹਮਣੇ ਨਹੀਂ ਆਇਆ ਬਟ ਜਦੋਂ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਫਿਰ ਅਸੀਂ ਇਹਨਾਂ ਦੀ ਕਿਉਂਕਿ ਇਹਨਾਂ ਦੇ ਵਿੱਚੋਂ ਜਿਹੜੇ ਤਿੰਨ ਜانے ਹੈਗੇ ਨੇ ਉਹ ਲਥਾਣਾ ਥਾਣੇ ਦੇ ਏਰੀਆ ਦੇ ਰਹਿਣ ਵਾਲੇ ਹਨ ਇੱਕ ਜਿਹੜਾ ਜ਼ਿਲ੍ਹਾ ਫਰੀਦਕੋਟ ਦਾ ਸਬੰਧਤ ਹੈ ਤੇ ਇੱਕ ਜਿਹੜਾ ਹੈਗਾ ਜ਼ਿਲ੍ਹਾ ਮੁਕਸਰ ਦਾ ਸਬੰਧਤ ਹੈਗਾ ਤਾਂ ਅਸੀਂ ਜਦੋਂ ਇਹਨਾਂ ਦਾ ਰਿਮਾਂਡ ਹਾਸਲ ਕਰ ਲਿਆ ਤਾਂ ਜਿੱਨਾਂ ਜਿੱਥੋਂ ਇਹਨਾਂ ਦੇ ਐਡਰੈਸ ਸੀਗੇ ਸਬੰਧਤ ਥਾਣੇ ਤੋਂ ਅਸੀਂ ਇਹਨਾਂ ਦਾ ਰਿਕਾਰਡ ਪੜਤਾਲ ਜ਼ਰੂਰ ਕਰਾਵਾਂਗੇ ਜੇ ਰਿਕਾਰਡ ਪੜਤਾਲ ਤੋਂ ਕੋਈ ਸਾਹਮਣੇ ਇਦਾਂ ਦੀ ਚੀਜ਼ ਆਉਂਦੀ ਜੋ ਜੀ ਵਰਤੀ ਸੀ ਉਹ ਬ੍ਰਾਉਂਡ ਕਰ ਲਿਆ ਤੇ ਕੁਝ ਮੋਬਾਈਲ ਫੋਨ ਸੀ ਜਿਹੜੇ ਇਹਨਾਂ ਨੇ ਕੂ ਕੀਤਾ ਸੀ ਉਹ ਵੀ ਬ੍ਰਾਉਂਡ ਕਰ ਲਿਆ ਤੇ ਜਿੱਦਾਂ ਇਹਨਾਂ ਨੇ ਕੁਝ ਵਾਰਦਾਤਾ ਸਾਡੇ ਕੋਲ ਮੰਨੀਆਂ तकरीबन 5 ਤੋਂ 6 ਅਜਿਹੀਆਂ ਹੀ ਵਾਰਦਾਤਾ ਮੰਨੀਆਂ ਸੀ ਜਿਹਦੇ ਵਿੱਚ ਕੋਈ ਸਬਜ਼ੀਆਂ ਵਾਲਾ ਹੋ ਗਿਆ ਜਾਂ ਕੋਈ ਹੋਰ ਰੇੜੀ ਵਾਲਾ ਹੋ ਗਿਆ ਜਿਹਨੂੰ ਹੀ ਟਾਰਗੇਟ ਕਰਦੇ ਸੀਗੇ ਉਹ ਸਵਰਦੀ ਵੀ ਅਸੀਂ ਸਬੰਧਤ ਥਾਣਿਆਂ ਦੇ ਉਹਨਾਂ ਦੇ ਐਸਟੋ ਸਾਬ ਦੇ ਧਿਆਨ ਤੇ ਲਿਆਵਾਂਗੇ ਤਾਂ ਜੋ ਉਹ ਵੀ ਆਪਣੀ ਅਗਲੀ ਕਾਰਵਾਈ ਕਰਕੇ ਰਿਕਵਰੀ ਕਰਵਾ ਲੈਣ ਜਿਸ ਤਰ੍ਹਾਂ ਇਹ ਲੱਗਿਆ ਜੀ ਜਦੋਂ ਸਰਕਾਰੀ ਆਪਸ ਟੱਚ ਤੇ ਕਿੰਨੀ ਆਏਗੀ ਇਹ ਜੋ ਪ੍ਰੀਲਿਮਿਨਰੀ ਇਹੀ ਪਤਾ ਲੱਗਿਆ ਜੀ ਕਿਉਂਕਿ ਜੋ ਜੁਮੈਟੋ ਦਾ ਕੰਮ ਕਰਦੇ ਸੀ ਜਾਂ ਕੋਈ ਬੈਂਕ ਦਾ ਲੋਨ ਇੱਥੇ ਬਠਿੰਡੇ ਇਹਨਾਂ ਦੀ ਇੱਕ ਦੂਜੇ ਨਾਲ ਮੁਲਾਕਾਤ ਹੋ ਗਈ ਸੀ ਜੀ ਬਾਕੀ ਇਹ ਤਫਤੀਸ਼ ਦੇ ਵਿੱਚ ਅਸੀਂ ਹੋਰ ਡਾਈ ਦਾ ਚੀਜ਼ ਐਕਲੀਅਰ ਕਰਨਾ ਹੈ ਜੀ ਜਿਨੇ ਹੀ ਵੀ ਆਪਾਂ ਇਹ ਵਿਆਪਕੀ ਕੰਮ ਕਰਦੇ ਜੁਮੈਟੋ ਦਾ ਕੰਮ ਕਰਦੇ ਰਾਤ ਨੂੰ ਇਹ ਇਹ ਕੋਰ ਬਿੰਦੇ ਨੇ ਰਾਈਟਰ ਜਨਾਤ ਨੂੰ ਹਾਂਜੀ ਬੇਸਿਕਲੀ ਇਹਨਾਂ ਜੁਨੇਟੋ ਦੀ ਪਹਿਲਾ ਡਿਲੀਵਰੀ ਵਗੈਰਾ ਕਰਦੇ ਹੁੰਦੇ ਜਿੱਥੇ ਇਹਨਾਂ ਦੀ ਗਿਜੋ ਦਾ ਗਲਖਣ ਵੀ ਹੋ ਗਈ ਸੀ ਤੇ ਰਾਤ ਨੂੰ ਇਦਾਂ ਦਾ ਕਿ ਕਿ ਸੁਣੀ ਥਾਂ ਦੇਖ ਕੇ ਉਹਦੀ ਵਾਰਦਾਤ ਨੂੰ ਆ ਜਾਣ ਦਿੰਦੇ ਸੀ ਕਾਰ ਇਹਨਾਂ ਦੀ ਆਪ ਦੀ ਉਹ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਵੈਰੀਫਾਈ ਕਰਾਂਗੇ ਕਿ ਉਹਦਾ ਮਾਲਕੀ ਕੌਣ ਸੀ ਤੇ ਬਾਕੀ ਉਹ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਕਲੀਅਰ ਕਰਦੇ ਹਾਂ ਸਰ ਕੋ ਕੋ ਕਰ ਲਈ